ਕਰਤਾਰਪੁਰ ਕੋरिडोर ਰੋਡ ਦੇ ਪਿੰਖੋਖੜ ਵਿਖੇ ਨਾੜ ਤੋਂ ਸ਼ੁਰੂ ਹੋਈ ਅੱਗ ਭੜਕ ਗਈ ਅਤੇ ਦੇਖਦੇ ਹੀ ਦੇਖਦੇ ਉਸਨੇ ਨੇੜੇ ਖੜੀ ਕਰਨਕ ਦੀ ਪੂਰੀ ਤਰ੍ਹਾਂ ਨਾਲ ਪੱਕੀ ਫਸਲ ਨੂੰ ਆਪਣੀ ਜਪੇਟ ਵਿੱਚ ਲੈ ਲਿਆ ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਚਲ ਸਕਿਆ ਰਾ ਪਿੰਡ ਮੇਰਾ ਖੋਖਰ ਤੇ ਅੱਗ ਲੱਗੀ ਵੇਖੀ ਸੀ ਸਾਂ ਪਿੰਨੇ ਰੌਲਾ ਪਾਇਆ ਤੇ ਹਿੰਦ ਭਜੇ ਟਰੈਕਟਰ ਲੱਗੇ ਦੌੜੇ ਆਏ ਆ ਫਿਰ ਅਸੀਂ ਹੋਰ ਬਾਕੀ ਸਾਰੇ ਸਾਰੀ ਆ ਗਈ ਅੱਗ ਲੱਗ ਰਹੀ ਰੋਡ ਲੱਗ ਰਹੀ ਰੋਡ ਵਾਲੇ ਵੀ ਆ ਗਏ ਸਾਰੇ ਇਕੱਠੇ ਹੋ ਗਏ ਹੁਣ ਤਿੰਨ ਫਾਈਰ ਬਗੇਡ ਨੇ ਫੋਨ ਕਰਤਾ ਉਹ ਵੀ ਗੱਡੀਆਂ ਲੈ ਕੇ ਆ ਗਏ ਨੇ ਨਹੀਂ ਤੇ ਨੁਕਸਾਨ ਬਹੁਤ ਜ਼ਰਾਵਣਾ ਸੀਗਾ ਕਿੱਦਾਂ ਬੁਝਾਈ ਆ ਫਿਰ ਫਾਈਰ ਬਗੇਡ ਨੇ ਕੋਈ ਪਬਲਿਕ ਨੇ ਯੋਰ ਲਾ ਕੇ ਕਿਸੇ ਨੇ ਪਾਣੀ ਕਿਸੇ ਨੇ ਸੋਟਾ ਕਿਸੇ ਨੇ ਕੋਈ ਮਿੱਟੀ ਪਾਵਾ ਤਵੇ ਪਾਏ ਗਿੰਦਾ 10 15 ਟਰੈਕਟਰ ਇਕੱਠੇ ਹੋ ਗਏ ਨੇ ਫਿਰ ਹਾਂਜੀ ਬੇਕਾ ਵਾਇਆ ਵੀ ਗਿਆ ਸਾਰਾ ਮਤਲਬ ਵਾਹ ਕੇ ਵਾਹ ਕੇ ਹੱਲਾ ਪਾਈਆਂ ਤਵੇ ਪਾ ਜਿੱਤੇ ਜਿੱਤਰਾ ਗਿਆ ਸਭ ਕੀਤਾ ਜੀ ਕਿਸੇ ਨੇ ਤੇ ਕਿੰਨਾ ਤਨੁਕਸਾਰਾ ਕਿੰਨੀ ਫਸਲ ਸੀ ਔਰ ਕਿੰਨੀ ਨਾਲ ਸੀ ਨਾਲ 4.5 ਕਿਲੋ ਨਾਲ ਸੀਗਾ ਤੇ ਕਣਕ ਤਕਰੀਬਨ ਡੇ ਡੇਢ ਇੱਕ 2 ਕਿਲੇ ਲੱਗ ਛਗੇ ਤੇ ਬਾਕੀ ਕਿ ਟਰੈਕਟਰ ਵਾਹ ਭੰਤੀ ਆ ਵਾਹਤੀ ਸਾਰੀ ਉਹ ਵੀ ਬੇਕਾਰ ਹੋ ਗਈ ਹੁਣ ਕਿੰਨਾ ਤਨੁਕਸਾਨ ਹੋਇਆ ਟੋਟਲ ਨੁਕਸਾਨ 2 ਕਿਲੇ ਦਾ ਹੋ ਗਿਆ ਜੀ 2 ਕਿਲੇ ਕਣਕ ਦਾ ਹਾਂਜੀ ਤੇ ਹੋਰ ਵੀ ਕੁਝ ਹੈ ਕੁਝ ਟਰੈਕਟਰ ਨੂੰ ਅੱਗੇ ਲੱਗੇ ਮੇਰੇ ਨੂੰ ਵੀ ਅਗਲਾ ਕਿਵੇਂ ਮੈਨੂੰ ਤੇ ਸਰਚ ਲੈ ਹੈ ਵਿੱਚ ਮਾਂ ਮੈਨੂੰ ਕੜਿਆ ਬਾਹ ਲੋਕਾਂ ਨੇ ਬਾਂਦੇ ਬਾਂਦੇ ਹਾਂਜੀ ਬਾਂਦੇ ਬਾਂਦੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਆਇਆ ਬਾਈ ਨਹੀਂ ਪ੍ਰਸ਼ਾਸਨ ਕੋਲ ਕੋਈ ਨਹੀਂ ਰੱਖਿਆ ਪਟਵਾਰੀ ਪਟਵਾਰੀ ਕਰਦੋ ਸਾਹਬ ਆਏ ਸੀਗੇ ਦੇਖ ਕੇ ਮੁਆਵਜ਼ਾ ਹਾਂ ਉਹ ਵੇਖ ਕੇ ਲਿਖ ਕੇ ਲੈ ਗਏ ਨੇ ਉਹ ਕੀ ਮੰਗ ਕਰਦੇ ਹੋ ਹੁਣ ਮੰਗ ਕੇ ਸਾਨੂੰ ਇਹੋ ਚਾਹੀਦਾ ਸਾਡੇ ਇਨਸਾਫ ਚਾਹੀਦਾ ਸਾਨੂੰ ਤੇ ਨਾਲੇ ਮੋਜਾ ਮਿਲ ਜਾ ਸਾਨੂੰ ਕਿੰਨੀ ਜ਼ਮੀਨ ਆਪਣੀ ਔਰ ਕਿਦੋਂ ਤੋਂ ਬਾਹਰੇ ਹੋ ਜਮੀਨ ਮੇਰੇ ਸੜਾਈ ਢਾਈ ਕਿੱਲੇ ਜੀ ਆਪਣੀ ਢਾਈ ਪਣ ਤਿੰਨ ਕਿੱਲੇ ਆਪਣੀ ਆਪਣੇ ਨਾਂ ਆਪਣੇ ਨਾਂ ਸੜੀ ਕਠੀ ਆ ਭਰਾਵਾਂ ਦੀ ਵਾਂਡੇ ਆ ਵੱਖ-ਵੱਖ ਦੇ ਇਕੱਠਾ ਵਾਂਡੇ ਉਧਰ ਨੰਬਰ ਮੇਰੇ ਉਧਰ ਵੀ ਹੈਗੇ ਨੇ ਤੇ ਸਾਰੀ ਕਨਕ ਸੀ ਸਾਰੀ ਕਣਕੀ ਜੀ ਕਨਕ ਸੜ ਗਈ ਆ ਸਾਰੀ ਹਾਂਜੀ ਨਹੀਂ ਰਹੀ ਥੋੜੀ ਬਚੀ ਐ ਬਾਕੀ ਸੜ ਗਈ ਹੈ ਕਿੰਨੀ ਕੁ ਸੜੀ ਐ ਫੋਨ ਇੱਕ ਦੋ ਗਲੇ ਦੇ ਦੋ ਦੇ ਲਾ ਕੇ ਸਾਰੀ ਸੜ ਗਈ ਐ ਕੋਈ ਖਰਾਬ ਹੋ ਗਈ ਟਰੈਕਟਰਾਂ ਕਰਦੀ ਐ ਅਰਜਨ ਸਿੰਘ ਆ ਜੀ ਪਿੰਡ ਕੁੱਕਰ ਦਾ ਸਰਪੰਚ ਤੇ ਜਦੋਂ ਆਪਾਂ ਉਹ ਕੋਠੇ ਤੇ ਦੇਖਦੇ ਸੀ ਸਾਹਮਣੇ ਤੇ ਅੱਗ ਲੱਗੀ ਸਾਰਾ ਪਿੰਡ ਇਕੱਠਾ ਹੋ ਕੇ ਪੈ ਗਿਆ ਅੱਗ ਬੁਝਾਈ ਐ ਬੜੇ ਯੋਰ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਕੋਲਾ ਬੋਟ ਪਿੰਡਾਂ ਦੇ ਟਰੈਕਟਰ ਵੀ ਆ ਗਏ ਸਾਰਿਆਂ ਨੇ ਬੜਾ ਯੂਰ ਲਾ ਕੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਹੋ ਗਿਆ ਕਿੰਨਾ ਨੁਕਸਾਨ ਹੋਇਆ ਕਣਕ ਦੇ ਇੰਨਾ ਦੇ 1.5 ਤੋਂ ਪੌਣੇ 2 ਕਿਲੇ ਤੱਕ ਕਣਕ ਸੜ ਗਈ ਏ ਕੋ ਟਰੈਕਟਰ ਨਾ ਭੱਜ ਗਈ ਆ ਤੇ ਕੋ ਨਾੜ ਛੜਿਆ ਕੋਈ 4.5 ਕਿਲੇ ਨਾਲ ਸੜ ਗਏ ਇੱਕੋ ਬੰਦੇ ਦੀ ਕਣਕ ਸੀ ਹਾਂ ਕਣਕ ਇੰਦੀ ਸੰਤੋਖ ਸਿੰਘ ਉਹਨਾਂ ਦੀ ਤੇ ਬਾਕੀ ਉਹ ਠੇਕੇ ਤੇ ਪਹਿਲੀ ਲਈ ਸੀ ਕਿ ਉਹ ਜਿੰਨੇ ਉਹਦਾ ਨਾੜ ਸੜਿਆ ਉਹ ਮਲਕੀਤ ਸਿੰਘ ਨਾੜ ਕਿੰਨਾ ਦਾ ਟੋਟਲ ਨਾੜ 4.5 ਕਿਲੇ ਨਾੜ ਸੜ ਗਏ ਕਿੰਨੇ ਕਿ ਤੂੜੀ ਨਿਕਲ ਸਕਦੀ ਐ ਦੇਖੋ ਤੂੜੀ ਦੀਆਂ ਦੇਖੋ ਜੀ 9-10 ਟਰਾਲੀਆਂ ਨਿਕਲ ਸਕਦੀ ਸੀ 4.5 ਹਾਂਜੀ ਹਾਂਜੀ ਮੰਗ ਕਰਦੇ ਹਾਂ ਮੰਗ ਇਹੋ ਜੀ ਵੇਖੋ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਸਿਰਫ ਐਹੀ ਜ਼ਮੀਨਾਂ ਇਹਨਾਂ ਤੋਂ ਜ਼ਮੀਨ ਇਹਨਾਂ ਕੋਲ 2.5 3 ਨਿਕਲੇ ਸਾਰੀ ਵੱਧ ਤੋਂ ਵੱਧ ਜਿੰਨੀ ਟੋਟਲ ਹੈਗੀ ਹੈ ਤੇ ਗੁਜ਼ਾਰਾ ਮਹਾ ਹੋ ਰਿਹਾ ਮੇਰਾ ਨਾਮ ਹਮਤ ਕੁਮਾਰ ਡਰਾਈਵਰ ਫੋਨ ਆਇਆ ਇਹ ਇੱਧਾ ਖੋਖਰ ਪਿੰਡ ਜਿਹਦਾ ਅੱਗ ਲੱਗੀ ਹੋਈ ਆ ਤੇ ਸਕੂਲ ਦੇ ਸਾਹਮਣੇ ਤੇ ਸਕੂਲ ਕੈਮਰੀ ਸਕੂਲ ਦੇ ਸਾਹਮਣੇ ਤੇ ਆਪਣਾ ਫਾਇਰ ਬ੍ਰੀਡ ਲੈ ਕੇ ਜਲਦੀ ਪਹੁੰਚੋ ਅਹੀਂ ਹਾਰ ਲਈ 5-7 ਮਿੰਟ ਜੀ ਆ ਗਏ ਇੱਥੇ ਅੱਗ ਦੇ ਅੱਗ ਦੇ ਕਾਬੂ ਆ ਅੱਗ ਬਹੁਤ ਜ਼ਿਆਦਾ ਹੈ ਭਿਆਨਕਾਗੀ ਜੇ ਅਸੀਂ ਲੇਟ ਹੋਇਆ ਤੇ ਕਾਫੀ ਨੁਕਸਾਨ ਹੋਣਾ ਸੀ ਕਿੰਨੀਆਂ ਗੱਡੀਆਂ ਆਈਆਂ ਜੀ ਗੱਡੀ ਇੱਕ ਆਈ ਪਹਿਲੇ ਇੱਕ ਬਾਅਦ ਚ ਆਈ ਛੋਟੀ ਗੱਡੀ ਆ ਜੀ ਤੇ ਉਦੋਂ ਅੱਗੇ ਦਾ ਕੰਟਰੋਲ ਹੋ ਗਿਆ ਤਾਂ ਕਿੰਨਾ ਘਰਕ ਬਾਦ ਦਾ ਫਰਿਆ ਜੀ ਟਰੱਕ ਬਾਜੀ ਪੰਜ ਕਿਲੇ ਨਾਰ ਦੱਸੰਦੇ ਨੇ ਤੇ ਕਿੱਲਾ ਕਣਕ ਦੇ ਸਦੇ ਟਰੈਕਟਰਾਂ ਨਾਲ ਤੈ ਸਨੈਸ ਹੋ ਗਿਆ ਉਹਦਾ ਕੋਈ ਕਾਰਨ ਨਾਲ ਪਤਾ ਲੱਗਾ ਅੱਗ ਦਾ ਵੀ ਜਾਂਦਾ ਅੱਗ ਦਾ ਜੀ ਉਹ ਪਿੰਡ ਵਾਲੇ ਦੱਸ ਸਕਦੇ ਉਹ ਸਾਨੂੰ ਇਦਾਂ ਦੱਸਿਆ ਨਹੀਂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ